ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ, ਅਗਰ ਮਾਵਾਂ ਆਪਣੇ ਬੱਚਿਆਂ ਦੀ ਕਾਮਯਾਬੀ ਲਈ ਨਾ ਤੇਰਾਂ ਐਤਵਾਰ ਇਹ ਇੱਕ ਪਾਠ ਕਰਨ, ਤੁਹਾਨੂੰ ਪਤਾ ਹੀ ਹੈ ਜੀ ਦੁਨੀਆ ਤੇ ਸਭ ਤੋਂ ਭਾਰੀ ਚੀਜ਼ ਮਾਂ ਦੇ ਦਿਲ ਤੇ ਪਿਆ ਦੁੱਖ ਹੁੰਦਾ। ਜਦੋਂ ਮਾਂ ਦੇ ਬੱਚੇ ਗਲਤ ਰਾਹ ਉੱਤੇ ਚੱਲ ਪੈਣ, ਜਦ ਉਹਨਾਂ ਉੱਤੇ ਦੁੱਖ ਤਕਲੀਫਾਂ ਆ ਜਾਣ, ਤਦ ਮਾਂ ਫਿਰ ਬੇਵੱਸ ਹੋ ਕੇ ਜਦੋਂ ਕੁਝ ਕਰ ਨਹੀਂ ਨਾ ਸਕਦੀ, ਫਿਰ ਉਹ ਇੱਕੋ ਰਾਹ ਚੁਣਦੀ ਹੈ। ਉਹ ਰਾਹ ਕਿਹੜਾ ਹੁੰਦਾ ਹੈ ਜੀ? ਗੁਰੂ ਮਹਾਰਾਜ ਅੱਗੇ ਅਰਦਾਸ। ਫਿਰ ਜਦੋਂ ਉਹ ਗੁਰੂ ਅੱਗੇ ਪੂਰੇ ਭਰੋਸੇ ਨਾਲ ਬਾਣੀ ਪੜ੍ਹਨੀ ਸ਼ੁਰੂ ਕਰ ਦੇਵੇ ਤਾਂ ਤਾਂ ਕਹਿੰਦੇ ਨੇ ਕਿ ਮਾਂ ਦੀ ਦੁਆ ਜਿਹੜੀ ਉਹ ਜ਼ਰੂਰ ਲੱਗਦੀ ਹੈ ਜੀ। ਮਾਂ ਦੀ ਅਰਦਾਸ ਜ਼ਰੂਰ ਪ੍ਰਵਾਨ ਹੁੰਦੀ ਆ। ਜਦੋਂ ਮਾਂ ਹੱਥ ਜੋੜਦੀ ਆ ਨਾ, ਉਸਦੇ ਹੱਥ ਕੰਬਦੇ ਨੇ, ਵਿਸ਼ਵਾਸ ਨਾਲ ਭਰੇ ਹੁੰਦੇ ਨੇ, ਉਸ ਦੀਆਂ ਅੱਖਾਂ ਵਿੱਚ ਅਥਰੂ ਹੁੰਦੇ ਨੇ, ਨੀਰ ਹੁੰਦੇ ਨੇ, ਪਰ ਦਿਲ ਵਿੱਚ ਹੌਸਲਾ ਵੀ ਹੁੰਦਾ ਨਾ ਵੀ ਉਹ ਆਪਣੇ ਲਈ ਕਦੇ, ਦੇਖੋ ਜੀ ਜਿਹੜੀ ਮਾਂ ਹੁੰਦੀ ਆ ਉਹ ਆਪਣੇ ਲਈ ਕਦੇ ਕੁਛ ਨਹੀਂ ਮੰਗਦੀ। ਬਸ ਉਹਨੂੰ ਹੁੰਦਾ ਵੀ ਮੇਰੇ ਬੱਚਿਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਵਧੀਆ ਹੋਵੇ, ਸੁੱਖਮਈ ਹੋਵੇ। ਜਿਵੇਂ ਕੋਈ ਲੋੜਵੰਦ ਗੁਰੂ ਦੇ ਦਰ ਤੇ ਚਾਦਰ ਲੈ ਕੇ ਜਾਂਦਾ, ਉਸੇ ਤਰ੍ਹਾਂ ਮਾਂ ਜਿਹੜੀ ਹੁੰਦੀ ਉਹ ਆਪਣੇ ਮਨ ਦੀ ਚਾਦਰ ਗੁਰੂ ਅੱਗੇ ਜਾ ਕੇ ਫੈਲਾਉਂਦੀ ਆ। ਕਿਉਂਕਿ ਜੀ ਮਾਂ ਨੂੰ ਪਤਾ ਹੁੰਦਾ ਦੁਨੀਆ ਵੱਲੋਂ ਨਾ ਉਮੀਦ ਹੋ ਕੇ ਵੀ ਹੁੰਦਾ ਵੀ ਉਹਨੂੰ ਕਦੇ ਹਾਰਨ ਨਹੀਂ ਦਿੰਦੇ। ਮਾਂ ਨੂੰ ਦੇਖੋ ਜੀ ਨਾ ਪੜ੍ਹਨ ਦਾ ਗਿਆਨ ਹੁੰਦਾ, ਬਹੁਤ ਭੋਲੀਆਂ ਹੁੰਦੀਆਂ ਨੇ ਨਾ ਜੀ ਸਾਡੀਆਂ ਮਾਵਾਂ, ਨਾ ਜ਼ਬਾਨ ਤੇ ਸ਼ਬਦਾਂ ਦਾ ਘਮੰਡ ਹੁੰਦਾ ਉਹਨਾਂ ਨੂੰ। ਉਸ ਨੂੰ ਸਿਰਫ ਐਦਾਂ ਪਤਾ ਹੁੰਦਾ ਵੀ ਗੁਰੂ ਮੇਰੇ ਬੱਚਿਆਂ ਨਾਲ ਹੋਵੇ, ਹੋਰ ਕੁਝ ਨਹੀਂ ਚਾਹੀਦਾ ਉਹਨੂੰ। ਕਿਉਂਕਿ ਮਾਂ ਨੂੰ ਹੁੰਦਾ ਜੀ ਮੇਰੇ ਬੱਚੇ ਮਿਹਨਤੀ ਬਣਨ, ਪਰ ਕਿਸੇ ਅੱਗੇ ਹੱਥ ਨਾ ਫੈਲਾਉਣ। ਜਦੋਂ ਜੀ ਮਾਂ ਬਾਣੀ ਪੜ੍ਹਦੀ ਹੈ ਨਾ, ਉਹ ਹਰ ਅੱਖਰ ਨਾਲ ਆਪਣਾ ਸੁਪਨਾ ਜੋੜਦੀ ਆ। ਮਾਂ ਦਾ ਦੇਖੋ ਜੀ, ਮਾਂ ਦਾ ਦੂਜਾ ਨਾਮ ਹੁੰਦਾ ਜੰਨਤ। ਕਹਿੰਦੇ ਜੀ ਮਾਂ ਦੇ ਪੇਰ ਪੈਰਾਂ ਹੇਠ ਨਾ ਜੰਨਤ ਵਸਦੀ ਆ। ਕਹਿੰਦੇ ਜੀ ਰੱਬ ਦਾ ਦੂਜਾ ਰੂਪ ਹੁੰਦੀ ਹੈ ਮਾਂ, ਤੇ ਰੱਬ ਉਹ ਸੱਚੇ ਪਾਤਸ਼ਾਹ ਚਾਹੇ ਨਾ ਉਹ ਲੇਖ ਵੀ ਬਦਲਾ ਦਿੰਦੀ ਆ। ਤੇ ਮਾਂ ਅਰਦਾਸ ਕਰਦੀ ਹੈ, ਹੇ ਰਾਮਦਾਸ ਮਹਾਰਾਜ ਜੀਓ, ਮੇਰੇ ਬੱਚੇ ਉੱਤੇ ਕਿਸੇ ਕਿਸੇ ਲੇਖ ਵਿੱਚ ਜੇ ਦੁੱਖ ਲਿਖਿਆ ਹੈ ਨਾ, ਤਾਂ ਤੇਰੇ ਨਾਮ ਨਾਲ ਉਹ ਸੁੱਖ ਵਿੱਚ ਬਣ ਜਾਵੇ ਤੇ ਮੇਰੇ ਬੱਚਿਆਂ ਦੀ ਕਿਸਮਤ ਚਮਕ ਜਾਵੇ। ਮਾਂ ਦੀ ਅਰਦਾਸ ਹੀ ਇਕੱਲੇ ਲਫ਼ਜ਼ ਨਹੀਂ ਹੁੰਦੇ ਜੀ, ਉਹ ਅੰਦਰਲੀ ਰੂਹ ਦੀ ਆਵਾਜ਼ ਹੁੰਦੀ ਆ। ਉਹਦੀ ਅੱਖਾਂ ਦੇ ਵਿੱਚ ਹੰਝੂ ਇੱਕ ਇੱਕ ਅੱਖਰ ਬਣ ਜਾਂਦੇ ਨੇ। ਦੇਖੋ ਜੀ ਜਿਹੜੀ ਮਾਂ ਹੁੰਦੀ ਆ ਨਾ, ਉਹ ਆਪਣੇ ਬੱਚਿਆਂ ਲਈ ਬਹੁਤ ਕੁਝ ਕਰਦੀ ਆ, ਦੁੱਖ ਤਕਲੀਫਾਂ ਵੀ ਝੱਲਦੀ ਆ, ਤੇ ਫਿਰ ਵੀ ਬੱਚਿਆਂ ਦਾ ਫਰਜ਼ ਬਣਦਾ ਵੀ ਜਦੋਂ ਉਹ ਕਾਮਯਾਬ ਹੋ ਜਾਂਦੇ ਨੇ ਨਾ, ਤਾਂ ਆਪਣੇ ਮਾਂ-ਬਾਪ ਨੂੰ ਨਾ ਭੁੱਲਣ। ਕਈ ਬੱਚੇ ਹੁੰਦੇ ਨੇ ਜੀ ਵੀ ਉਹ ਜਦੋਂ ਕਾਮਯਾਬ ਹੋ ਜਾਂਦੇ ਨੇ ਨਾ, ਸਕਸੈਸ ਪੂਰੇ ਸਿਖਰਾਂ ਤੇ ਪਹੁੰਚ ਜਾਂਦੇ ਨੇ, ਉਹ ਫਿਰ ਆਪਦੀ ਮਾਂ-ਬਾਪ ਨੂੰ ਭੁੱਲ ਜਾਂਦੇ ਨੇ। ਮਾਵਾਂ ਬਿਰਧ ਆਸ਼ਰਮ 'ਚ ਰੁਲਦੀਆਂ ਨੇ, ਜੋ ਕਿ ਬਹੁਤ ਗਲਤ ਆ ਜੀ। ਦੇਖੋ ਜਦੋਂ ਮਾਂ ਆਪਣੇ ਲਈ ਬਹੁਤ ਸੁਪਨੇ ਜੋੜਦੀ, ਕੁਛ ਮਾਵਾਂ ਤਾਂ ਜੀ ਐਦਾਂ ਵੀ ਹੁੰਦੀਆਂ ਨੇ ਜਿਹੜੀਆਂ ਆਪਣੇ ਬੱਚਿਆਂ ਦੇ ਸੁਪਨੇ ਸਾਕਾਰ ਕਰਨ ਲਈ ਨਾ ਆਪਦਾ ਸੋਨਾ ਤੱਕ ਗਿਰਵੀ ਰੱਖ ਦਿੰਦੀਆਂ ਨੇ।
ਤਾਂ ਫਿਰ ਬੱਚਿਆਂ ਦਾ ਵੀ ਫਰਜ਼ ਬਣਦਾ ਵੀ ਜਦੋਂ ਉਹ ਕਾਮਯਾਬ ਹੁੰਦੇ ਨੇ ਨਾ, ਵੀ ਆਪਦੀ ਮਾਂ ਦਾ ਪੂਰਾ ਸਾਥ ਦੇਣ, ਪੂਰਾ ਸਹਿਯੋਗ ਦੇਣ। ਮੰਨਿਆ ਕਿ ਵੀ ਘਰ ਪਰਿਵਾਰ ਵੀ ਬਹੁਤ ਜ਼ਰੂਰੀ ਆ, ਪਰ ਮਾਵਾਂ ਵੀ ਬਹੁਤ ਜ਼ਰੂਰੀ ਨੇ ਜੀ। ਕਹਿੰਦੇ ਜੀ ਮਾਵਾਂ ਕਿਤੋਂ ਮੁੱਲ ਨਹੀਂ ਮਿਲਦੀਆਂ। ਕਹਿੰਦੇ ਜੀ ਮਾਵਾਂ ਜੇਕਰ ਆਪਣੇ ਬੱਚਿਆਂ ਦਾ ਭਵਿੱਖ ਚੰਗਾ ਬਣਾਉਣਾ ਚਾਹੁੰਦੀਆਂ ਨੇ ਨਾ, ਉਹਨਾਂ ਨੂੰ ਗੁਰੂ ਅੱਗੇ ਚੰਗੇ ਭਵਿੱਖ ਲਈ ਅਰਦਾਸ ਕਰਨੀ ਚਾਹੀਦੀ ਆ। ਤੁਹਾਨੂੰ ਦੱਸਦੇ ਆ ਜੀ, ਤੁਹਾਨੂੰ ਸਾਰੀ ਗੱਲ ਸਮਝ ਆ ਜੂ ਵੀ ਮੇਰੀ ਗੱਲ ਕਹਿਣ ਦਾ ਮਤਲਬ ਕੀ ਸੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਤੁਹਾਨੂੰ ਫਿਰ ਸਾਰੀ ਗੱਲ ਹੈ ਜਿਹੜੀ ਉਹ ਸਮਝ ਆ ਜੂਗੀ। ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰਿਓ ਜੇ ਵੀਡੀਓ ਵਧੀਆ ਲੱਗੀ। ਇੱਕ ਪਿੰਡ ਵਿੱਚ ਇੱਕ ਭੈਣ ਰਹਿੰਦੀ ਸੀ ਜੀ, ਉਹ ਬਹੁਤ ਮਿਹਨਤੀ ਮਾਂ ਸੀ ਤੇ ਉਹਦੇ ਦੋ ਪੁੱਤਰ ਇੱਕ ਧੀ ਸੀ। ਜਿਹੜਾ ਉਹਦਾ ਵੱਡਾ ਪੁੱਤਰ ਸੀ ਨਾ, ਉਹ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ ਤੇ ਜਿਹੜਾ ਛੋਟਾ ਪੁੱਤਰ ਸੀ ਉਹ ਖੇਡਣ ਵਿੱਚ ਜ਼ਿਆਦਾ ਰੁਚੀ ਰੱਖਦਾ ਸੀ, ਪਰ ਪੜ੍ਹਾਈ ਵੱਲ ਜਿਹੜਾ ਉਹਦਾ ਧਿਆਨ ਉਹ ਬਹੁਤ ਘੱਟ ਸੀ। ਮਾਂ ਦਾ ਸੁਪਨਾ ਸੀ ਵੀ ਮੇਰੇ ਦੋਵੇਂ ਪੁੱਤਰ ਆ ਜਿਹੜੇ ਉਹ ਕਾਮਯਾਬ ਹੋ ਜਾਣ। ਦੇਖੋ ਜੀ, ਪੁੱਤ ਮਾਂ ਨਾਲ ਫਰਕ ਰੱਖ ਸਕਦੇ ਆ, ਪਰ ਮਾਵਾਂ ਆਪਦੀਆਂ ਔਲਾਦ ਨਾਲ ਕਦੇ ਵੀ ਫਰਕ ਨਹੀਂ ਕਰਦੀਆਂ। ਤੇ ਮਾਂ ਦੇ ਮਨ ਵਿੱਚ ਐਦਾਂ ਸੀ ਵੀ ਇਹ ਦੁਨੀਆ ਵਿੱਚ ਆਪਣੀ ਪਹਿਚਾਣ ਬਣਾਉਣ। ਉਹ ਸਵੇਰੇ ਉੱਠ ਕੇ ਰੋਟੀ ਪਕਾਉਂਦੀ ਤੇ ਕੰਮਕਾਜ ਕਰਦੀ ਤੇ ਰਾਤ ਨੂੰ ਵਿਹਲੀ ਹੋ ਕੇ ਬੱਚਿਆਂ ਨੂੰ ਪੜ੍ਹਾਉਂਦੀ, ਪਰ ਫਿਰ ਵੀ ਉਹਦੇ ਮਨ ਵਿੱਚ ਇੱਕੋ ਹੀ ਡਰ ਰਹਿੰਦਾ ਸੀ, ਕਿਉਂਕਿ ਵੱਡਾ ਪੁੱਤਰ ਬਹੁਤ ਮਿਹਨਤੀ ਸੀ, ਪਰ ਉਹਦੇ ਨਤੀਜੇ ਜਿਹੜੇ ਸੀਗੇ ਨਾ ਉਹ ਬਹੁਤੇ ਚੰਗੇ ਨਹੀਂ ਸੀ ਆਉਂਦੇ। ਕਿਉਂਕਿ ਕਹਿਣ ਦਾ ਭਾਵ ਵੀ ਜੀ ਜਿਹੜੇ ਉਹ ਕੰਮ ਨੂੰ ਹੱਥ ਪਾਉਂਦਾ ਸੀ ਨਾ, ਉਹਦਾ ਨਤੀਜਾ ਬੜਾ ਮਾੜਾ ਆਉਂਦਾ ਸੀ। ਕਹਿਣ ਦਾ ਭਾਵ ਉਹਦਾ ਕੰਮ ਵਿਚਾਰੇ ਦਾ ਡਾਊਨ ਚੱਲ ਜਾਂਦਾ ਸੀਗਾ। ਤਾਂ ਮਾਂ ਦੇ ਮਨ ਹੀ ਮਨ ਵਿੱਚ ਉਹ ਸੋਚਦੀ ਰਹਿੰਦੀ ਸੀ ਵੀ ਮੇਰੇ ਪੁੱਤ ਕਦੇ ਕਾਮਯਾਬ ਹੋਣਗੇ। ਇੱਕ ਦਿਨ ਜੀ ਐਸੀ ਕਿਰਪਾ ਹੋਈ, ਐਸੀ ਮਹਿਮਾ ਹੋਈ ਮਹਾਂਪੁਰਖਾਂ ਜੀਆਂ ਦੀ, ਇੱਕ ਦਿਨ ਉਹਨਾਂ ਦੇ ਪਿੰਡ ਵਿੱਚ ਗੁਰੂ ਘਰ ਦੇ ਵਿੱਚ ਨਾ ਸੰਤ ਮਹਾਤਮਾ ਆਏ ਹੋਏ ਸੀ। ਲੋਕ ਆਪਣੇ ਆਪਣੇ ਸਵਾਲ ਲੈ ਕੇ ਉੱਥੇ ਗਏ ਤੇ ਉਹ ਬੀਬੀ ਵੀ ਉੱਥੇ ਚਲੇ ਗਈ ਤੇ ਉਹਨਾਂ ਨੇ ਹੱਥ ਜੋੜ ਕੇ ਬਾਬਾ ਜੀ ਨੇ ਕਿਹਾ ਵੀ ਮੈਨੂੰ ਵੀ ਕੋਈ ਰਾਹ ਦੱਸੋ, ਮੇਰੇ ਦੋ ਪੁੱਤਰ ਨੇ, ਮੈਂ ਉਹਨਾਂ ਦੀ ਭਲਾਈ ਲਈ ਹਰ ਰੋਜ਼ ਦੁਆ ਵੀ ਕਰਦੀ ਹਾਂ, ਅਰਦਾਸ ਕਰਦੀ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ, ਪਰ ਮੇਰੇ ਮਨ ਦੀ ਨੂੰ ਹਨਾ ਹਾਲੇ ਤੱਕ ਵੀ ਸ਼ਾਂਤੀ ਨਹੀਂ ਹੈਗੀ। ਕਦੇ ਕਦੇ ਲੱਗਦਾ ਵੀ ਕਿਸੇ ਤੇ ਉਹਨਾਂ ਦੇ ਲੇਖਾਂ ਵਿੱਚ ਰੁਕਾਵਟ ਲਿਖ ਦਿੱਤੀ ਆ। ਜਿੰਨੀ ਮਿਹਨਤ ਮੇਰੇ ਬੱਚੇ ਕਰਦੇ ਨੇ ਨਾ, ਉਹਨਾਂ ਨੂੰ ਓਨਾ ਫਲ ਨਹੀਂ ਮਿਲਦਾ। ਤਾਂ ਸੰਤ ਜੀ ਹੱਸ ਕੇ ਕਹਿਣ ਲੱਗੇ, ਕਹਿੰਦੇ ਮਾਂ ਦੀ ਦੁਆ ਵੀ ਭਾਈ ਕਦੇ ਖਾਲੀ ਜਾਂਦੀ ਆ? ਸੰਤ ਕਹਿਣ ਲੱਗੇ, ਭਾਈ ਤੂੰ ਅੱਜ ਤੋਂ ਹੀ ਜੇ ਤੂੰ ਚਾਹੁੰਦੀ ਆ ਨਾ ਤੇਰੇ ਬੱਚੇ ਕਾਮਯਾਬ ਹੋ ਜਾਣ, ਤਾਂ ਤੂੰ ਅੱਜ ਤੋਂ ਹੀ ਹਰ ਤੇਰਾਂ ਐਤਵਾਰ ਨੂੰ ਸ਼ੁੱਧ ਮਨ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਨਾ ਆ। ਸੁਖਮਨੀ ਸਾਹਿਬ ਤਾਂ ਜੀ ਕਹਿਣ ਦਾ ਭਾਵ ਸੁੱਖਾਂ ਦੀ ਮਨੀ ਹੈ। ਜਿਹਨੇ ਸੁਖਮਨੀ ਸਾਹਿਬ ਦਾ ਪਾਠ ਜੀ ਮਨ ਚਿੱਤ ਲਾ ਕੇ ਕਰ ਲਿਆ ਨਾ, ਉਹਨੇ ਦੁਨੀਆ ਦੀ ਹਰ ਇੱਕ ਚੀਜ਼ ਨੂੰ ਜਿੱਤ ਲਿਆ, ਹਰ ਇੱਕ ਸੁੱਖ ਉਹਦੇ ਝੋਲੀ ਪੈ ਗਿਆ, ਜਿਹਨੇ ਸੁਖਮਨੀ ਸਾਹਿਬ ਦਾ ਪਾਠ ਜਾਂ ਜਾਪ ਕਰ ਲਿਆ।
ਤੇ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਹਰ ਪਾਠ ਤੋਂ ਬਾਅਦ ਅਰਦਾਸ ਕਰ ਕਿ ਹੇ ਵਾਹਿਗੁਰੂ ਜੀ, ਮੇਰੇ ਬੱਚਿਆਂ ਦੇ ਲੇਖ ਸੁਧਾਰ ਦੇ, ਉਹਨਾਂ ਨੂੰ ਚੰਗੀ ਸਮਝ ਤੇ ਅਕਲ ਤੇ ਕਾਮਯਾਬੀ ਦਿਓ। ਤੇ ਪਾਠ ਕਰਨ ਤੋਂ ਪਹਿਲਾਂ ਆਪਣੇ ਕੋਲ ਆਪਣੇ ਬੱਚਿਆਂ ਦੀਆਂ ਤਸਵੀਰਾਂ ਰੱਖ ਲਿਓ ਤੇ ਉਹਨਾਂ ਦੀ ਸੁੱਖ, ਜਿਹੜਾ ਉਹਨਾਂ ਦਾ ਮੁੱਖ ਆ ਨਾ, ਉਹ ਆਪਣੇ ਦਿਮਾਗ ਵਿੱਚ ਧਾਰ ਕੇ ਫਿਰ ਅਰਦਾਸ ਕਰਨੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਤੇ ਬਾਣੀ ਪੜ੍ਹਨੀ ਆ। ਉਹ ਮਾਂ ਨੇ ਜੀ ਉਹ ਗੱਲ ਦਿਲ ਤੇ ਲੈ ਲਈ। ਉਹ ਅਗਲੇ ਐਤਵਾਰ ਤੋਂ ਹੀ ਤੜਕੇ ਉੱਠ ਕੇ ਨਾ ਉਹਨੇ ਇਸ਼ਨਾਨ ਪਾਣੀ ਕੀਤਾ ਤੇ ਪਾਠ ਸ਼ੁਰੂ ਕਰ ਦਿੱਤਾ। ਸਾਫ਼ ਕਮਰਾ ਰੱਖਿਆ ਜੀ ਉਹਨੇ ਇੱਕ, ਤੇ ਇੱਕ ਸਾਫ਼ ਆਸਣ ਲਾਇਆ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ, ਤੇ ਸਾਹਮਣੇ ਗੁਰੂ ਸਾਹਿਬ ਦੀ ਤਸਵੀਰ ਰੱਖੀ ਤੇ ਬੱਚਿਆਂ ਦੀ ਵੀ ਤਸਵੀਰ ਜੀ ਉਹਨੇ ਕੋਲੇ ਰੱਖ ਲਈ। ਹਰ ਪਾਠ ਬਾਅਦ ਅਰਦਾਸ ਕਰਦੀ ਤੇ ਕਹਿੰਦੀ, ਹੇ ਸੱਚੇ ਪਾਤਸ਼ਾਹ ਵਾਹਿਗੁਰੂ ਜੀਓ, ਮੇਰੇ ਬੱਚਿਆਂ ਦੀ ਜ਼ਿੰਦਗੀ ਬਣਾ ਦਿਓ। ਉਸ ਮਾਂ ਨੇ ਜੀ ਸਿਰਫ ਰੱਬ ਤੇ ਭਰੋਸਾ ਰੱਖਿਆ। ਹਰ ਐਤਵਾਰ ਉਹ ਪਾਠ ਕਰਦੀ ਤੇ ਬੱਚਿਆਂ ਦੀ ਕਾਮਯਾਬੀ ਲਈ ਅਰਦਾਸ ਕਰਦੀ। ਤੇ ਉਹਨਾਂ ਦੇ ਜਿਹੜੇ ਦੋਨੇ ਪੁੱਤਰ ਸੀ, ਉਹਨਾਂ ਨੂੰ ਕਾਮਯਾਬੀ ਮਿਲ ਗਈ। ਛੋਟੇ ਪੁੱਤਰ ਨੇ ਜਿਹੜਾ ਸੀਗਾ ਕਾਮਯਾਬੀ, ਜਿਹੜਾ ਜੀ ਉਹਦੇ ਪਿਓ ਦਾ ਕਾਰੋਬਾਰ ਸੀ, ਉਹ 'ਚ ਹੋਰ ਵਾਧਾ ਕਰ ਲਿਆ। ਉਹਨਾਂ ਦੇ ਪਿਤਾ ਜੀ ਦਾ ਜਿਹੜਾ ਕਾਰੋਬਾਰ ਸੀ ਨਾ, ਉਹ ਲੱਕੜ ਦਾ ਕਾਰੋਬਾਰ ਸੀ, ਉਹਨੂੰ ਔਡਰ ਆਉਣੇ ਸ਼ੁਰੂ ਹੋ ਗਏ, ਜਾਣੀ ਉਹਨੇ ਦੁੱਗਣਾ ਤਿੱਗਣਾ ਕੰਮ ਵਧਾ ਲਿਆ। ਤੇ ਜਿਹੜਾ ਵੱਡਾ ਸੀ ਉਹਨੇ ਵੀ ਬਹੁਤ ਬੁਲੰਦੀਆਂ ਹਾਸਲ ਕਰ ਲਈਆਂ, ਪੜ੍ਹਾਈ 'ਚ ਵਧੀਆ ਸੀ ਨਾ ਜੀ, ਬਾਹਰ ਚਲ ਗਿਆ ਤੇ ਧੀ ਨੇ ਵੀ ਵਧੀਆ ਕਾਮਯਾਬੀ ਹਾਸਲ ਕਰ ਲਈ। ਤੇ ਲੋਕ ਨਾ ਕਹਿਣ ਲੱਗੇ, ਕਹਿੰਦੇ ਜੀ ਛੋਟੇ ਨੂੰ ਕਹਿੰਦੇ ਹੁੰਦੇ ਸੀ ਵੀ ਇਹ ਕੰਮ ਵਾਲਾ ਨਹੀਂ ਹੈਗਾ, ਵੀ ਕੰਮ ਚੋਰ ਆ ਨਾ ਇਹ, ਵੀ ਕੰਮ ਤੋਂ ਬਹੁਤ ਭੱਜਦਾ ਸੀ। ਕਹਿੰਦੇ ਜੀ ਕਹਿ ਇਹਨੂੰ ਕੌਣ ਕਹੂ ਵੀ ਇਹ ਕੰਮ ਕਰਨ ਵਾਲਾ ਨਹੀਂ, ਇਹ ਤਾਂ ਹੁਣ ਕਾਮਿਆਂ ਦੀ ਗਿਣਤੀ ਵਿੱਚ ਆਉਣ ਲੱਗ ਗਿਆ। ਕਹਿੰਦੇ ਜੀ ਮਾਂ ਚਾਹੇ ਨਾ ਆਪਦੇ ਬੱਚਿਆਂ ਦੀ ਜ਼ਿੰਦਗੀ ਬਣਾ ਵੀ ਸਕਦੀ ਆ, ਵਿਗਾੜ ਵੀ ਸਕਦੀ ਆ। ਕਹਿੰਦੇ ਜੀ ਮਾਵਾਂ ਜਿਹੜੀਆਂ ਹੁੰਦੀਆਂ ਨਾ, ਉਹਨਾਂ ਦੇ ਪੈਰਾਂ ਹੇਠ ਜੰਨਤ ਵਸਦੀ ਆ। ਕਹਿੰਦੇ ਜੇ ਤੁਸੀਂ ਜੰਨਤ ਦੇਖਣੀ ਆ ਤਾਂ ਨਾ ਸਵੇਰੇ ਸ਼ਾਮ ਉੱਠ ਕੇ ਆਪਦੇ ਮਾਂ-ਬਾਪ ਦੇ ਪੈਰੀਂ ਹੱਥ ਲਾਉਣਾ ਸ਼ੁਰੂ ਕਰ ਦਿਓ। ਤੁਸੀਂ ਕੰਮ ਤੇ ਜਾ ਰਹੇ ਹੋ, ਕੰਮ ਤੋਂ ਆ ਰਹੇ ਹੋ, ਪਹਿਲਾਂ ਤੁਹਾਡੇ ਤੁਸੀਂ ਆਪਦੇ ਮਾਂ ਪਿਓ ਦੇ ਆ ਕੇ ਚਰਨੀ ਹੱਥ ਲਾਉਣੇ ਆ ਜੀ, ਉਹਨਾਂ ਨੂੰ ਨਮਸਕਾਰ ਕਰਨੀ ਆ। ਜੇ ਤੁਹਾਡੇ ਘਰ ਵਿੱਚ ਬਜ਼ੁਰਗ ਬੈਠੇ ਨੇ ਨਾ, ਦਾਦੀ ਮਾਂ ਬੈਠੀ ਆ ਜਾਂ ਦਾਦਾ ਜੀ ਬੈਠੇ ਨੇਗੇ, ਤੁਸੀਂ ਕਿਸੇ ਵੀ ਕੰਮ ਤੋਂ ਆ ਰਹੇ ਹੋ, ਤੁਹਾਡੇ ਘਰ ਕੁਝ ਗੱਡੀ ਆ, ਚਾਹੇ ਮੋਟਰਸਾਈਕਲ ਆ, ਜਾਂ ਕੋਈ ਵੀ ਤੁਹਾਡੇ ਘਰ ਵਿੱਚ ਸੰਦ ਹੈਗਾ, ਉਹਦੀ ਚਾਬੀ ਪਹਿਲਾਂ ਆ ਕੇ ਨਾ ਬਜ਼ੁਰਗਾਂ ਦੇ ਹੱਥ ਵਿੱਚ ਫੜਾਓ ਤੇ ਉਹਨਾਂ ਨੂੰ ਨਮਸਕਾਰ ਕਰੋ ਤੇ ਆਪਦੇ ਮਾਂ ਪਿਓ ਦੇ ਪੈਰੀਂ ਹੱਥ ਲਾਓ, ਉਹਨਾਂ ਨੂੰ ਨਮਸਕਾਰ ਕਰੋ, ਕਿਉਂਕਿ ਮਾਂ ਬਾਪ ਦੀਆਂ ਦੁਆਵਾਂ ਵਿੱਚ ਬਹੁਤ ਅਸੀਸਾਂ ਹੁੰਦੀਆਂ ਜੋ ਕੋਈ ਕੋਈ ਖੱਟ ਸਕਦਾ, ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਨਾ, ਉਹ ਮਾਂ ਪਿਓ ਨੂੰ ਛੱਡ ਕੇ ਦੁਨਿਆਵੀ ਦੁਨੀਆ ਵੱਲ ਵੱਧ ਹੋਏ ਹੋਏ ਨੇਗੇ। ਉਹਨਾਂ ਨੂੰ ਐਂ ਲੱਗਦਾ ਵੀ ਮਾਂ ਪਿਓ ਸਾਡਾ ਬੁਰਾ ਹੀ ਸੋਚਦੇ ਨੇਗੇ, ਜਦ ਕਿ ਇੱਦਾਂ ਨਹੀਂ। ਜਿਹੜੀ ਅੱਜ ਦੀ ਪੀੜ੍ਹੀ ਆ, ਤੁਹਾਨੂੰ ਇਹ ਸਮਝਣਾ ਪਊਗਾ, ਜਦੋਂ ਕੋਈ ਦੁੱਖ ਦਾ ਟਾਈਮ ਆਉਂਦਾ ਨਾ, ਤਾਂ ਤੁਹਾਡੇ ਜਿਹੜੇ ਸਾਕ ਸੰਬੰਧੀ ਮਿੱਤਰ ਹੁੰਦੇ ਨੇ, ਉਹ ਸਾਰੇ ਸਾਥ ਛੱਡ ਜਾਂਦੇ ਨੇ। ਇੱਕ ਮਾਂ ਹੀ ਹੁੰਦੀ ਆ ਜਿਹੜੀ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਆ। ਉਹਨੂੰ ਐਂ ਹੁੰਦਾ ਵੀ ਸ਼ਾਇਦ ਇਹ ਆਪਦੀ ਗਲ- ਗਲਤੀ ਆ ਜਿਹੜੀ ਉਹ ਸੁਧਾਰ ਲਵੇਗਾ। ਤੇ ਤੁਹਾਨੂੰ ਇਹ ਗੱਲ ਸਮਝਣੀ ਹੀ ਪੈਣੀ ਆ ਜੀ। ਇਸ ਲਈ ਕਦੇ ਵੀ ਕਿਸੇ ਮਗਰ ਲੱਗ ਕੇ ਮਾਂ ਪਿਓ ਨੂੰ ਪਿੱਛੇ ਨਾ ਛੱਡਿਓ। ਤੁਹਾਡਾ ਵਿਆਹ ਵੀ ਹੋ ਜਾਂਦਾ, ਦੇਖੋ ਜੀ ਪਰਿਵਾਰ ਵੀ ਬਹੁਤ ਜ਼ਿਆਦਾ ਜ਼ਰੂਰੀ ਆ, ਮੈਂ ਇਹ ਨਹੀਂ ਕਹਿੰਦੀ ਵੀ ਪਰਿਵਾਰ ਨੂੰ ਪਿੱਛੇ ਛੱਡ ਦਿਓ, ਪਰ ਜਿਹੜੀ ਮਾਂ ਨੇ ਤੁਹਾਡੇ ਲਈ ਦੁੱਖ ਝੱਲੇ ਨੇ ਨਾ, ਦੁੱਖ ਤਕਲੀਫਾਂ ਝੱਲ ਕੇ ਉਹ ਇੱਥੇ ਤੱਕ ਆਈ ਆ, ਉਹਦਾ ਸਾਥ ਕਦੇ ਨਾ ਛੱਡਿਓ। ਜਿਹਨੇ ਤੁਹਾਨੂੰ ਸਿਖਰਾਂ ਤੇ ਪਹੁੰਚਣ ਲਈ ਪਤਾ ਨਹੀਂ ਕਿੰਨੇ ਕੁ ਦੁੱਖ ਝੱਲੇ ਹੁੰਦੇ ਨੇ, ਕਿੰਨੇ ਕੁ ਉਹਨੇ ਤਾਨੇ ਮਿਹਣੇ ਸੁਣੇ ਹੁੰਦੇ ਨੇ। ਸ਼ਾਇਦ ਤੁਹਾਨੂੰ ਜੀ ਇਹ ਵੀਡੀਓ ਨਾਲ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਤੇ ਜੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਤਾਂ ਕਦੇ ਵੀ ਨਾ ਛੱਡਿਓ, ਇਹ ਤਾਂ ਸੁੱਖਾਂ ਦੀ ਮਨੀ ਆ ਜੀ। ਜਿਹਨੇ ਇਹ ਕਰ ਲਿਆ ਉਹਨੇ ਤਾਂ ਜ਼ਿੰਦਗੀ ਚੋਂ ਦੁੱਖ ਕਲੇਸ਼ ਖਤਮ ਹੀ ਕਰ ਲਿਆ। ਇਸ ਲਈ ਸੁਖਮਨੀ ਸਾਹਿਬ ਦਾ ਪਹਿਰਾ ਲਗਾਉਂਦੇ ਰਿਹਾ ਕਰੋ, ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗਿਆ ਕਰੋ ਜੀ, ਅੰਮ੍ਰਿਤ ਪਾਨ ਜ਼ਰੂਰ ਕਰਿਓ। ਵਾਹਿਗੁਰੂ ਜੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।